ਗੁਰੂ ਨਿਤਾਣਿਆਂ ਦੇ ਤਾਣ, ਗੁਰੂ ਨਿਓਟਿਆਂ ਦੀ ਓਟ, ਗੁਰੂ ਨਿਆਸਰਿਆਂ ਦੇ ਆਸਰੇ, ਗੁਰੂ ਨਿਗੱਤਿਆਂ ਦੀ ਗਤ, ਗੁਰੂ ਨਿਪੱਤਿਆਂ ਦੀ ਪੱਤ, ਤਖਤ ਚਵਰ ਛਤਰ ਦੇ ਮਾਲਕ, ਜਾਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਮਹਾਰਾਜ ਦੀ ਨਿੱਘੀ ਹਜ਼ੂਰੀ ਚ ਗੋਦ ਚ ਜੁੜ ਬੈਠੀ ਸਾਧ ਸੰਗਤ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਕਰੋ ਰਸਨਾ ਪਵਿੱਤਰ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਭਾਗਾਂ ਵਾਲੇ ਐ ਅਸੀਂ, ਕਰਮਾਂ ਵਾਲੇ ਐ, ਇਸ ਪਵਿੱਤਰ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ, ਜਿੱਥੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਕਦਮ ਬੋਸੀ ਹੋਈ, ਮਹਾਰਾਜ ਦੀ ਇਸ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਅੱਜ ਰਾਜ ਪੱਧਰੀ ਸਮਾਗਮ ਕਰਾਏ ਜਾ ਰਹੇ ਨੇ। ਮਹਾਰਾਜ ਦੀ ਛੇ ਸੌ ਉਣੰਜਵੀਂ ਜੋ ਜਨਮ ਦਿਹਾੜਾ ਹੈ, ਜੋ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ, ਉਸ ਨੂੰ ਰਾਜ ਪੱਧਰੀ ਸਮਾਗਮ ਦੇ ਰੂਪ ਦੇ ਵਿੱਚ ਮਨਾਉਣ ਲਈ ਅੱਜ ਸਮੂਹ ਪੰਜਾਬ ਸਰਕਾਰ ਔਰ ਸਾਡੇ ਪਿਆਰੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਮੂਹ ਆਪਣੀ ਕੈਬਨਿਟ ਦੇ ਨਾਲ ਸਾਰੇ ਐਮਐਲਏ ਸਾਹਿਬ ਨੂੰ ਨਾਲ ਲੈ ਕੇ, ਚੇਅਰਮੈਨ ਸਾਹਿਬ ਨੂੰ ਨਾਲ ਲੈ ਕੇ ਅੱਜ ਜਿੱਥੇ ਉਰੇ ਸੰਗਤ ਦੇ ਚਰਨ ਪਰਸ ਰਹੇ ਨੇ, ਸੰਗਤ ਦੇ ਵਿੱਚ ਹਾਜ਼ਰੀ ਲਗਵਾ ਰਹੇ ਨੇ, ਉੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਅਸੀਂ ਦੇਖ ਰਹੇ ਹਾਂ ਕਿ ਬੜੇ ਨਾਮਵਰ ਹਸਤੀਆਂ ਸੰਤ ਸਮਾਜ ਦੇ ਵਿੱਚੋਂ, ਸਾਧੂ ਸਮਾਜ ਦੇ ਵਿੱਚੋਂ ਅੱਜ ਸਟੇਜ ਦੇ ਉੱਤੇ ਵਿਰਾਜਮਾਨ ਨੇ ਔਰ ਗੁਰੂ ਘਰ ਦੇ ਕੀਰਤਨੀਆਂ ਜੱਥਿਆਂ ਨੇ ਰਸ ਭਿੰਨੀ ਆਵਾਜ਼ ਦੇ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਦੇ ਗੁਣ ਗਾਏ ਨੇ, ਜਸ ਗਾਏ ਨੇ ਔਰ ਸੰਗਤਾਂ ਨੂੰ ਨਦਰੋ ਨਿਹਾਲ ਕੀਤਾ। ਔਰ ਇਹ ਜਿਹੜਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਹੈ, ਇਹ ਹਜੇ ਸ਼ੁਰੂਆਤ ਹੈ। ਇਸ ਤੋਂ ਅੱਗੇ ਸਾਢੇ ਛੇ ਸੌ ਸਾਲ ਮਹਾਰਾਜ ਦੀ ਪ੍ਰਕਾਸ਼ ਪੁਰਬ ਦੀ ਸ਼ਤਾਬਦੀ ਆ ਰਹੀ ਹੈ ਔਰ ਪੰਜਾਬ ਸਰਕਾਰ ਨੇ, ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ, ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੀ ਸਮੂਹ ਕੈਬਨਿਟ ਨੇ ਇੱਕ ਫੈਸਲਾ ਲਿੱਤਾ ਹੈ ਕਿ ਸਾਢੇ ਛੇ ਸੌ ਸਾਲ ਪ੍ਰਕਾਸ਼ ਦਿਹਾੜਾ ਜੋ ਉਹ ਪੂਰੇ ਵੱਡੇ ਲੈਵਲ ਦੇ ਉੱਤੇ, ਬਹੁਤ ਵਿਸ਼ਾਲ ਲੈਵਲ ਦੇ ਉੱਤੇ ਪੂਰੇ ਰਾਜ ਪੱਧਰੀ ਸਮਾਗਮ ਕਰਾਏ ਜਾਣਗੇ, ਜਿਸ ਦੀ ਸ਼ੁਰੂਆਤ ਅੱਜ ਛੇ ਸੌ ਉਣੰਜਵੇਂ ਸਾਲ ਤੋਂ ਸ਼ੁਰੂ ਹੋ ਗਈ ਹੈ, ਜੋ ਕਿ ਸਾਲ ਭਰ ਪੂਰੇ ਹੁਣ ਸਮਾਗਮ ਚੱਲਣੇ ਨੇ। ਇਹਦੀ ਵਿਸਤਾਰ ਦੇ ਵਿੱਚ ਜਾਣਕਾਰੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਆਪ ਦੇਣਗੇ। ਸੋ ਅੱਜ ਇਸ ਵੱਡੇ ਪੁਰਬ ਦੇ ਉੱਤੇ ਦੂਰੋਂ ਨੇੜਿਓਂ ਚੱਲ ਕੇ ਆਈਆਂ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਚੱਲ ਕੇ ਆਈਆਂ ਸੰਗਤਾਂ ਗੁਰੂ ਦਾ ਰੂਪ ਨੇ, ਸੰਗਤ ਗੁਰੂ ਦਾ ਰੂਪ ਹੁੰਦੀ ਹੈ। ਤੁਸੀਂ ਚੱਲ ਕੇ ਆਏ ਹੋ, ਆਪਾਂ ਸਾਰੇ ਵੱਡੇ ਭਾਗਾਂ ਵਾਲੇ ਆਂ। ਜਿੰਨੀ ਸੰਗਤ ਅੱਜ ਇਸ ਹਾਲ ਦੇ ਅੰਦਰ ਬੈਠੀ ਹੈ, ਇਸ ਤੋਂ ਦੁੱਗਣੀ ਸੰਗਤ ਅੱਜ ਇਸ ਤੀਰਥ ਸਥਾਨ ਦੇ ਦਰਸ਼ਨ ਕਰਨ ਦੇ ਲਈ, ਮੀਨਾਰੇ ਬੇਗਮਪੁਰਾ ਔਰ ਚਰਨ ਛੋਹ ਪ੍ਰਾਪਤ ਧਰਤੀ ਦੇ ਦਰਸ਼ਨ ਕਰਨ ਲਈ ਅੱਜ ਬਾਹਰ ਵੀ ਉੱਥੇ ਸੰਗਤ ਜੁੜ ਬੈਠੀ ਹੋਈ ਹੈ, ਇਕੱਠੀ ਹੋਈ ਹੈ, ਇਕੱਤਰਿਤ ਹੋਈ ਹੈ। ਸੋ ਸਾਰਿਆਂ ਨੂੰ ਅੱਜ ਮਹਾਰਾਜ ਦੇ ਇਸ ਪ੍ਰਕਾਸ਼ ਪੁਰਬ ਦੀਆਂ ਜਿੱਥੇ ਮੈਂ ਵਧਾਈਆਂ ਦਿੰਦਾ, ਉੱਥੇ ਇੱਕ ਵਾਰ ਤੋਂ ਫੇਰ ਮੈਂ ਸੰਤ ਸਮਾਜ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਲਾਜ ਰੱਖੀ, ਐਡਾ ਮਾਣ ਰੱਖਿਆ ਕਿ ਅੱਜ ਸਟੇਜ ਤੇ ਸੁਭਾਏਮਾਨ ਹੋ ਕੇ ਅੱਜ ਪੰਜਾਬ ਸਰਕਾਰ ਦਾ ਜਿੱਥੇ ਮਾਣ ਵਧਾਇਆ, ਉੱਥੇ ਸਭ ਤੋਂ ਵੱਡਾ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਹਜ਼ੂਰੀ ਦੇ ਅੰਦਰ ਇਹ ਜਿਹੜੇ ਨੇਕ ਕਾਰਜ ਨੇ ਉਹ ਆਰੰਭੇ ਜਾ ਰਹੇ ਨੇ। ਸੋ ਵਿਸ਼ੇਸ਼ ਤੌਰ ਤੇ ਮੈਂ ਸੈਰ ਸਪਾਟਾ ਤੇ ਸੱਭਿਆਚਾਰ ਮਾਮਲੇ ਮੰਤਰੀ ਪੰਜਾਬ ਹੋਣ ਦੇ ਨਾਤੇ ਅੱਜ ਇਸ ਸਟੇਜ ਦੇ ਉੱਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਨੂੰ ਜੀਓ ਆਇਆਂ ਨੂੰ ਕਹਿਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।